ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਜ਼ਰੂਰੀ ਬੇਨਤੀ ਕਰਨ ਲੱਗਿਆ ਕਿ ਸਾਡਾ ਸ੍ਰੀ ਅਕਾਲ ਤਖਤ ਸਾਹਿਬ, ਸਾਡੀ ਸਿੱਖ ਪੰਥ ਦੀ ਸਾਨ, ਖਾਲਸਾ ਪੰਥ ਸ੍ਰੀ ਅਕਾਲ ਤਖਤ ਸਾਹਿਬ ਮਹਾਨ। ਤੇ ਜਿਹੜੇ ਉੱਥੇ ਜਥੇਦਾਰ ਸਾਹਿਬ ਬੈਠੇ ਨੇ, ਉਹ ਕਿਸੇ ਵੀ ਰੂਪ 'ਚ ਬੈਠੇ ਨੇ, ਉਹ ਸਿੱਖ ਪੰਥ ਦਾ ਮਸਲਾ ਹੈ ਤੇ ਖਾਲਸੇ ਦਾ ਮਸਲਾ ਹੈ, ਸਿੱਖ ਸੰਗਤਾਂ ਦਾ ਮਸਲਾ ਹੈ। ਕਿਸੇ ਬਾਹਰੀ ਵਿਅਕਤੀ ਨੂੰ ਉੱਤੇ ਟਿੱਪਣੀ ਕਰਨ ਦਾ ਕੋਈ ਹੱਕ ਨਹੀਂ। ਇੱਕ ਹਰਜੀਤ ਸਿੰਘ ਰਸੂਲਪੁਰੀਆ, ਉਹਨੂੰ ਮੈਂ ਬੇਨਤੀ ਕਰਦਾ ਹਾਂ, ਬੇਨਤੀ ਤੇ ਕਰਨ ਵਾਲਾ ਹੈ ਨਹੀਂ, ਉਹ ਚੂਈ ਮੂੰਹ ਜਿਹਾ, ਵੀ ਤੇਰੇ ਕਿਤੇ ਨਾ ਕਿਤੇ ਲਫੇੜੇ ਪੈ ਜਾਣੇ, ਬੰਦੇ ਦਾ ਬਣ ਜਾਓ ਤੂੰ ਪੁੱਤ। ਦੂਜੇ ਬੰਨੇ ਉਹ ਗੁਰਿੰਦਰ ਸਿੰਘ ਰੰਗਰੇਟਾ ਕਹੀ ਜਾਂਦਾ ਆਪਣੇ ਆਪ ਨੂੰ, ਰੰਗਰੇਟਾ ਸ਼ਬਦ ਜਿਹੜਾ ਉਹ ਬਦਨਾਮ ਕਰ ਰਿਹਾ, ਉਹਨੂੰ ਵੀ ਮੈਂ ਕਹਿ ਦੇਣਾ ਕਿ ਬੰਦੇ ਦਾ ਪੁੱਤ ਬਣ ਜਾ। ਤੇ ਗੁਰਸਿਮਰਤ ਸਿੰਘ ਮੰਡ ਸਬਜ਼ੀ ਚੋਰ, ਤੇ ਜਿਹੜਾ ਆਪਣੇ ਗਨਮੈਨਾਂ ਕੋਲ ਗੁਰਦੁਆਰਾ ਸਾਹਿਬ ਤੋਂ ਰੋਟੀ ਮੰਗਾ ਕੇ ਖਾਂਦਾ ਤੇ ਮਹੀਨਾ ਮਹੀਨਾ ਨਹਾਉਂਦਾ ਨਹੀਂ ਗੰਦ, ਉਹਨੂੰ ਵੀ ਮੈਂ ਕਹਿ ਦੇਣਾ ਚਾਹੁੰਦਾ ਕਿ ਸਾਡੇ ਸਿੱਖ ਧਰਮ ਦੇ ਮਸਲਿਆਂ 'ਚ, ਸ੍ਰੀ ਅਕਾਲ ਤਖਤ ਸਾਹਿਬ ਦੇ ਮਸਲਿਆਂ 'ਚ ਆਪਣੀਆਂ ਲੱਤਾਂ ਫਸਾਉਣੀਆਂ ਬੰਦ ਕਰ ਦਿਓ। ਤੇ ਇੱਕ ਨੈਂਸੀ ਆ ਤੇ ਨਾਲ ਲਾਉਂਦੀ ਆ ਗਰੇਵਾਲ, ਉਹ ਵੀ ਜਥੇਦਾਰ ਸਾਹਿਬ ਤੇ ਬਹੁਤ ਬਕਵਾਸ ਕਰਦੀ ਸੀ ਤੇ FIR ਉੱਤੇ ਹੋ ਚੁੱਕੀ ਆ। ਮੈਂ ਕਹਿ ਦੇਣਾ ਚਾਹੁੰਦਾ ਵਾਂ ਕਿ ਛਿੱਤਰ ਨਹੀਂ ਕਿਸੇ ਦੇ ਮਿੱਤਰ। ਤੇ ਜਿਹੜਾ ਇੱਕ ਨੇਕੀ ਨਿਊਜ਼ੀਲੈਂਡ ਵਾਲਾ ਹੈ ਤੇ ਉਹ ਵੀ ਪਤਾ ਹੈ ਕਿ ਅਜੇ ਤੱਕ ਉਹਦੇ ਜ਼ਖਮਾਂ ਨੂੰ ਜਿਹੜੇ ਆ ਨਾ ਟਾਂਕੇ ਚੰਗੀ ਤਰ੍ਹਾਂ ਸੀਤੇ ਨਹੀਂ ਗਏ, ਕਿੱਦਾਂ ਵਿਸਾਰ ਕੇ ਐਂ ਛਿੱਤਰ ਪਰੇਡ ਕਰਕੇ ਵੱਢਿਆ ਸੀ। ਕਿਉਂ ਕਿ ਸਾਡੀ ਸਿੱਖ ਧਰਮ ਤੇ ਬਕਵਾਸ, ਸਾਡੇ ਸਿੱਖ ਧਰਮ ਦੀਆਂ ਧੀਆਂ ਤੇ ਬਕਵਾਸ, ਸਾਡੇ ਸ਼ਹੀਦਾਂ ਤੇ ਬਕਵਾਸ, ਸੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਖ, ਉਹਨਾਂ ਦੇ ਬਕਵਾਸ, ਸ੍ਰੀ ਅਕਾਲ ਤਖਤ ਸਾਹਿਬ ਤੇ ਬਕਵਾਸ, ਜਥੇਦਾਰ ਸਾਹਿਬ ਤੇ ਬਕਵਾਸ। ਮੈਂ ਇੱਕੋ ਗੱਲ ਕਹਿ ਦੇਣੀ ਚਾਹੁੰਦਾ, ਜਿਹੜਾ ਸਾਡੇ ਪੰਜਾਬ ਦੇ ਵਿੱਚ ਰੰਗਰੇਟੇ ਵੀਰਾਂ ਨੂੰ, ਮਜ਼੍ਹਬੀ ਸਿੰਘਾਂ ਵੀਰਾਂ ਨੂੰ ਤੇ ਜੱਟਾਂ ਨੂੰ ਲੈ ਕੇ ਲੜਾਈ ਦਾ ਮੁੱਢ ਬੰਨ੍ਹਦਾ, ਚਾਹੇ ਕੋਈ ਵੀ ਹੋਵੇ, ਕਿੱਡਾ ਵੀ ਤਕੜਾ ਹੋਵੇ, ਉਹ ਬੰਦੇ ਦਾ ਪੁੱਤ ਬਣ ਜਾਵੇ, ਪਾੜ ਨਾ ਪਾਵੇ। ਸਾਡੇ ਸਿੱਖ ਧਰਮ ਦੇ ਬਹੁਤ ਮਸਲੇ ਪਏ ਨੇ, ਉਹ ਮਸਲਿਆਂ ਹੱਲ ਹੋਈਏ ਇਕੱਠੇ ਹੋ ਕੇ, ਜੇ ਤੁਹਾਡੇ ਕੋਲ ਨਿਬੇੜਨੇ, ਉਹ ਤੁਹਾਡੇ ਕੋਲ ਨਿਬੇੜੇ ਨਹੀਂ ਜਾਂਦੇ। ਇੱਥੇ ਤੁਰੇ ਜਾਂਦੇ ਆ, ਅਸੀਂ ਪੁਰਾਣੀ ਫੜ ਕੇ ਨਾ ਆਪਣੇ ਆਪ ਨੂੰ ਬੜਾ ਬਦਮਾਸ਼ ਸਮਝਦੇ, ਇੱਕ ਮਰੇ ਵਿਚਾਰੇ ਨੂੰ ਕੁੱਟ ਕੇ। ਉਹ ਜੇ ਪੰਗਾ ਲੈਣਾ ਤੇ ਕਿਸੇ ਚੱਜ ਦੇ ਨਾਲ ਲਈਏ। ਪਿੱਛੇ ਜਿੱਦਾਂ ਨਾਨਕਸਰ ਵਾਲਿਆਂ ਨੇ ਗੱਦੀ ਲਾਈ ਸੀ, 10 ਦਿਨ ਵੀਡੀਓ ਤੇ ਵੀਡੀਓ ਠੋਕ ਕੇ ਪਾਈਆਂ ਸੀ। ਸਮਾਧ ਵਾਲੇ ਭਾਈ ਕੇ ਸਮਾਧ ਵਾਲਿਆਂ ਨੇ ਸੰਗਤ ਦੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੇ ਕੁਰਸੀ ਲਾਈ ਸੀ। ਤੇ ਹਰਜੀਤ ਸਿੰਘ ਯੂਕੇ ਆ, ਇੱਕ ਹੋਰ ਕਈ ਆ, ਧਮਕੀਆਂ ਸਾਨੂੰ ਦਿੱਤੀਆਂ, ਕਈ ਕੁਛ ਹੋਇਆ, ਪਰ ਅਸੀਂ ਆਵਾਜ਼ ਬੁਲੰਦ ਕੀਤੀ। ਬਾਬਾ ਰਾਜਾ ਰਾਜ ਸਿੰਘ ਜੀ ਤੇ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਬੁੱਢਾ ਦਲ, ਉਹਨਾਂ ਨੇ ਫੈਸਲਾ ਕਰਨ ਵਾਸਤੇ ਅੱਗੇ ਇਤਿਹਾਸਕ ਦਿਨ ਆ ਗਏ ਤੇ ਉਹਨਾਂ ਨੇ ਗੱਲ ਜਿਹੜੀ ਕਿਹਾ ਵੀ ਫੈਸਲਾ ਲਵਾਂਗੇ। ਮੈਂ ਤਾਂ ਅਜੇ ਚੁੱਪ ਕੀਤਾ ਕਿ ਕੀ ਫੈਸਲਾ ਲੈਂਦੇ ਆ। ਬਾਬਾ ਰਾਜਾ ਰਾਜ ਸਿੰਘ ਜੀ ਨਾਲ ਮੇਰੀ ਗੱਲ ਹੋਈ, ਪਰ ਮੈਂ ਬੇਨਤੀ ਇਹ ਕਰਦਾ, ਉੱਥੇ ਤੇ ਤੁਹਾਡੇ ਕੋਲ ਬੋਲਿਆ ਨਹੀਂ ਜਾਂਦਾ, ਉੱਥੇ ਕੰਬਦੀਆਂ ਤੁਹਾਡੀਆਂ ਲੱਤਾਂ। ਤੇ ਜੇ ਅਸੀਂ ਜਾਤ ਪਾਤ ਤੇ ਬੋਲਣਾ ਹੋਵੇ ਤੇ ਕਿਸੇ ਗਰੀਬ ਤੇ ਕਰਨਾ ਹੋਵੇ ਤਸ਼ੱਦਦ, ਫੇਰ ਤੇ ਬੜੇ ਸੂਰਮੇ ਬਣ ਜਾਂਦੇ ਆ ਕਿ ਸਾਡੇ ਵਰਗਾ ਤੇ ਸੂਰਮਾ ਹੀ ਕੋਈ ਨਹੀਂ। ਯਾਰ, ਗਰੀਬ ਮਰੇ ਨੂੰ ਤੇ ਹਰ ਕੋਈ ਮਾਰ ਲੈਂਦਾ, ਸਵਾਦ ਤੇ ਤਾਂ ਵਾ ਅਗਾੜੀ ਕਿਸੇ ਚੰਗੇ ਧੁੱਖ ਦੇ ਨਾਲ ਪੰਗਾ ਲਵੋ। ਤੇ ਸਿੱਖ ਧਰਮ ਤੇ ਖਾਸ ਕਰਕੇ ਮੈਂ ਕਹਿੰਦਾ, ਜਿਹੜਾ ਸਿੱਖ ਵਾ, ਜਿਹੜਾ ਗੁਰੂ ਦਾ ਸੰਗਤ ਸਾਡੇ ਸਿੱਖ ਧਰਮ ਦੇ ਵਿੱਚ ਮਨਜ਼ੂਰ ਹੈ, ਉਹ ਸਿੱਖ ਧਰਮ ਦੇ ਉੱਤੇ ਗੱਲਬਾਤ ਕਰ ਸਕਦਾ, ਉਹਨੂੰ ਹੱਕ ਹੈ। ਨਹੀਂ ਤੇ ਸਾਡੇ ਸਿੱਖ ਧਰਮ 'ਚ ਪਰਾਇਆ ਕੋਈ ਇਹੋ ਜਿਹਾ ਰਸੂਲਪੁਰ ਵਰਗਾ ਬਹਿਰੂਪੀਏ, ਉਹ ਬਕਵਾਸ ਨਾ ਕਰਨ, ਨਹੀਂ ਤੇ ਫੇਰ ਨਾ ਕਿਹੋ ਵੀ ਕਿੱਥੇ ਜਾ ਕੇ ਵਸਾਤਾ, ਕਦੋਂ ਨਿਊਜ਼ ਆ ਗਈ ਤੇ ਕਦੋਂ ਚੰਦ ਚੜ੍ਹ ਗਿਆ, ਇਹ ਨਹੀਂ ਤੈਨੂੰ ਪਤਾ ਲੱਗਣਾ, ਚੂਹੀਆ ਮੂਹੀਆ ਜਿਹਾ। ਤੇ ਜਿਹੜੇ ਇਹਨਾਂ ਦੇ ਆ ਕੇ ਪ੍ਰੈਸ ਰਿਪੋਰਟਰ ਇਹਨਾਂ ਦੇ ਉੱਤੋਂ ਆਪਣੇ ਵਿਊ ਲੈ ਕੇ ਰੋਟੀਆਂ ਖਾਂਦੇ ਨੇ ਤੇ ਰੋਟੀਆਂ ਚਲਾਉਂਦੇ ਨੇ, ਦਾਲ ਰੋਟੀ ਆਪਣੀ ਅੱਗੇ ਤੋਰਦੇ ਨੇ ਨਾ ਫੁਲਕਾ, ਉਹਨਾਂ ਨੂੰ ਬੇਨਤੀ, ਤੁਹਾਡਾ ਤੇ ਹੈਗਾ ਇਹ ਕੰਮ, ਚਲੋ ਤੁਹਾਨੂੰ ਮੈਂ ਨਹੀਂ ਕਹਿੰਦਾ, ਪਰ ਇੰਨਾ ਤੇ ਵੇਖ ਲਓ, ਪੱਗਾਂ ਤੁਸੀਂ ਬੰਨ੍ਹੀਆਂ ਹੁੰਦੀਆਂ ਤੇ ਸਿੱਖ ਧਰਮ ਦੇ ਬਾਰੇ ਉਹ ਬਕਵਾਸ ਕਰਨ ਡਏ ਹੁੰਦੇ ਤੇ ਤੁਸੀਂ ਉਹਨਾਂ ਦੇ ਅੱਗੇ ਮਾਈਕ ਕਰਦੇ ਹੋ। ਇਹ ਮੇਰੀਆਂ ਬੇਨਤੀ ਹੈ, ਪ੍ਰੈਸ ਰਿਪੋਰਟਰ ਵੀ ਮਨਜ਼ੂਰ ਕਰ ਲੈਣ, ਪ੍ਰਵਾਨ ਕਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗਾ।